PB Today channel ਤੇ ਤੁਹਾਡਾ ਸਵਾਗਤ ਹੈ। ਪਿੰਡ ਜਡਲਾ ਵਿਖੇ ਇੱਕ ਲਹਿੰਗਾ ਹਾਊਸ ਤੋਂ ਲਹਿੰਗੇ, ਸ਼ੇਰਵਾਨੀ, ਕੋਟ ਪੈਂਟ ਤੇ ਨਗਦ ਪੈਸੇ ਚੋਰੀ ਕਰਕੇ ਚੋਰ ਫਰਾਰ ਹੋ ਗਏ। ਦੁਕਾਨ ਦੇ ਮਾਲਕ ਸੰਜੀਵ ਕੁਮਾਰ ਨੇ ਦੱਸਿਆ ਕਿ ਜਦੋਂ ਉਹ ਸਵੇਰੇ ਦੁਕਾਨ ਤੇ ਆਇਆ ਤਾਂ ਦੁਕਾਨ ਦਾ ਅੰਦਰੋਂ ਕੁੰਡਾ ਲੱਗਾ ਹੋਇਆ ਸੀ, ਜਿਸ ਨੂੰ ਚੋਰੀ ਹੋਣ ਦਾ ਸ਼ੱਕ ਹੋ ਗਿਆ, ਪਰ ਜਦੋਂ ਉਸਨੇ ਦੁਕਾਨ ਖੋਲ੍ਹੀ ਤਾਂ ਅੰਦਰੋਂ ਚੋਰ ਦੋ 40-40 ਹਜ਼ਾਰ ਰੁਪਏ ਦੀ ਕੀਮਤ ਵਾਲੇ ਲਹਿੰਗੇ, ਮਹਿੰਗੇ ਭਾਅ ਦੇ ਕੋਟ ਪੈਂਟ ਅਤੇ ਸ਼ੇਰਵਾਨੀ ਲੈ ਕੇ ਫਰਾਰ ਹੋ ਗਏ। ਚੋਰਾਂ ਨੇ ਇੱਥੇ ਹੀ ਬਸ ਨਹੀਂ ਕੀਤੀ, ਦੁਕਾਨ ਵਿੱਚ ਅਲੱਗ-ਅਲੱਗ ਡੱਬਿਆਂ ਵਿੱਚ ਰੱਖੇ ਹੋਏ ਕਰੀਬ 26,000 ਰੁਪਏ ਵੀ ਲੈ ਗਏ। ਸੰਜੀਵ ਕੁਮਾਰ ਨੇ ਦੱਸਿਆ ਕਿ ਚੋਰ ਉਸ ਦਾ ਕਰੀਬ 1,40,000 ਰੁਪਏ ਦਾ ਨੁਕਸਾਨ ਕਰ ਗਏ ਹਨ, ਜਿਸ ਸਬੰਧੀ ਪੁਲਿਸ ਰਿਪੋਰਟ ਕਰ ਦਿੱਤੀ ਗਈ ਹੈ ਅਤੇ ਪੁਲਿਸ ਵੱਲੋਂ ਮੌਕੇ ਦਾ ਜਾਇਜ਼ਾ ਲੈ ਕੇ ਅਗਲੀ ਕਾਰਵਾਈ ਆਰੰਭ ਕੀਤੀ ਗਈ ਹੈ। ਤੁਸੀਂ ਦੇਖ ਰਹੇ ਹੋ ਛਿੰਜੀ ਲੜੂਆ ਦੀ ਵਿਸ਼ੇਸ਼ ਰਿਪੋਰਟ ਅਤੇ ਆਪਣੇ ਇਲਾਕੇ ਦੀਆਂ ਹੋਰ ਖਬਰਾਂ ਦੇਖਣ ਲਈ ਇਸ ਚੈਨਲ ਨੂੰ ਸਬਸਕ੍ਰਾਈਬ ਅਤੇ ਫੋਲੋ ਜ਼ਰੂਰ ਕਰੋ ਜੀ। ਧੰਨਵਾਦ।
ਭਾਜੀ, ਕੀ ਨਾਂ ਤੁਹਾਡਾ ਜੀ?
ਮੇਰਾ ਸੰਜੀਵ ਕੁਮਾਰ ਜੀ।
ਕੀ ਘਟਨਾ ਹੋਈ ਹੈ ਜੀ ਇੱਥੇ?
ਚੋਰੀ ਹੋ ਗਈ ਭਾਜੀ ਅੰਦਰ ਦੁਕਾਨ 'ਚ।
ਕਦੋਂ?
ਰਾਤੀ ਹੋਈ ਹੈ, ਮੈਂ ਸਵੇਰੇ ਦੇਖਿਆ ਜੀ ਆ ਕੇ।
ਤੁਹਾਨੂੰ ਕਿੱਦਾਂ ਪਤਾ ਲੱਗਿਆ?
ਉਹ ਜੋ ਦੁਕਾਨ ਤੇ ਆਇਆ ਤਾਂ ਪਤਾ ਲੱਗਿਆ ਜੀ, ਸਵੇਰੇ 7:30 ਵਜੇ ਗਾਹਕ ਨੂੰ ਸਮਾਨ ਦੇਣਾ ਸੀ।
ਕੀ ਕੀ ਸਮਾਨ ਲੈ ਗਏ ਜੀ?
ਸਮਾਨ ਲਹਿੰਗੇ ਵਗੈਰਾ ਲੈ ਗਏ ਆ, ਉੱਪਰੋਂ ਲਹਿੰਗੇ, ਸ਼ੇਰਵਾਨੀਆਂ, ਪੈਂਟ ਕੋਟ ਤੇ ਨੀਚੋਂ ਕੈਸ਼ ਸੀ ਥੋੜ੍ਹਾ ਜਿਹਾ, ਉਹ ਲੈ ਗਏ ਆ।
ਕਿੰਨੇ ਲਹਿੰਗੇ, ਕਿੰਨੇ ਕਿੰਨੇ ਕੋਟ ਸੀ?
ਲਹਿੰਗੇ ਦੋ ਸੀਗੇ 40,000 ਵਾਲੇ ਤੇ ਯਾਨੀ ਕਿ ਪੈਂਟ ਕੋਟ ਸੀ ਨਾਲ ਤੇ ਸ਼ੇਰਵਾਨੀਆਂ ਸੀ, ਯਾਨੀ ਉਹੀ 1,35-40 ਹਜ਼ਾਰ ਦਾ ਨੁਕਸਾਨ ਹੋ ਗਿਆ ਜੀ ਟੋਟਲ।
ਤੇ ਪੈਸੇ ਦੱਸਦੇ ਡੱਬਿਆਂ ਤੋਂ, ਉਹ ਕਿਹੜੇ ਸੀ?
ਉਹ 25,000 ਰੁਪਏ, 25-26 ਹਜ਼ਾਰ।
ਕੈਸ਼ ਪੈਸੇ ਜਾਂ ਕਿੱਦਾਂ?
ਹਾਂਜੀ, ਕੈਸ਼ ਸੀਗਾ 25-26 ਹਜ਼ਾਰ ਦਾ।
ਡੱਬਿਆਂ ਦੇ ਵਿੱਚ ਰੱਖਿਆ ਹੋਇਆ ਸੀ ਜਾਂ ਗੱਲੇ ਦੇ ਵਿੱਚ ਸੀਗਾ ਜੀ?
ਨਹੀਂ, ਗੱਲੇ 'ਚ ਨਹੀਂ, ਆਲੇ ਦੁਆਲੇ ਦਾ ਸਾਈਡਾਂ ਦੇ ਡੱਬਿਆਂ 'ਚ ਹੀ ਸੀਗਾ।
ਜੀ।
ਜਿੱਦਾਂ ਰੱਖੇ ਸੀ ਅਲੱਗ-ਅਲੱਗ, ਅਲੱਗ-ਅਲੱਗ ਕੰਮ ਦੇ, ਜਿੱਦਾਂ ਲਹਿੰਗਿਆਂ ਦੇ ਅਲੱਗ, ਉੱਪਰੋਂ ਮਨਿਆਰੀ ਦੇ ਅਲੱਗ, ਇੱਦਾਂ ਰੱਖੇ ਸੀਗੇ।
ਕੀ ਲੱਗਦਾ ਚੋਰ ਆਏ ਕਿੱਧਰੋਂ ਸੀ ਜੀ?
ਉਹ ਉੱਪਰੋਂ ਦੀ ਆਏ ਜੀ, ਕਿ ਉੱਪਰੋਂ ਕੁੰਡਾ ਖੁੱਲ੍ਹਾ ਸੀ।
ਉੱਪਰੋਂ ਕੁੰਡਾ ਖੁੱਲ੍ਹਾ ਰਹਿ ਗਿਆ ਸੀ ਤੁਹਾਡੇ ਤੋਂ?
ਇਹ ਪਤਾ ਨਹੀਂ ਜੀ ਹੁਣ ਖੁੱਲ੍ਹਾ ਰਹਿ ਗਿਆ ਕਿ ਉਹਨਾਂ ਨੇ ਖੋਲ੍ਹਿਆ। ਪਰ ਆਪਾਂ ਤਾਂ ਡੇਲੀ ਚੈੱਕ ਕਰੀਦਾ, ਲਾ ਕੇ ਜਾਈਦਾ ਉੱਪਰੋਂ, ਤੇ ਜਦੋਂ ਆ ਕੇ ਦੇਖਿਆ ਤਾਂ ਅੰਦਰੋਂ ਕੁੰਡਾ ਲੱਗਿਆ ਸੀਗਾ ਦੁਕਾਨ ਦਾ।
ਉੱਪਰੋਂ ਆਏ ਤੇ ਉੱਪਰੋਂ ਹੀ ਚਲੇ ਗਏ?
ਹਾਂਜੀ, ਉੱਪਰੋਂ ਆਏ ਤੇ ਉੱਪਰੋਂ ਹੀ ਯਾਨੀ ਕਿ ਸਾਈਡ ਤੋਂ ਕਿਤੇ ਟੱਪ ਟੁੱਪ ਕੇ ਚਲੇ ਗਏ ਉਹ।
ਕੋਈ ਸੀਸੀਟੀਵੀ, ਕੋਈ ਫੁਟੇਜ ਆਈ ਕੋਈ?
ਨਹੀਂ ਭਾਜੀ, ਹਜੇ ਕੋਈ ਨਹੀਂ ਪਤਾ ਲੱਗਿਆ। ਕੈਮਰੇ ਲੱਗੇ ਆ ਆਲੇ ਦੁਆਲੇ, ਪਰ ਆਪਣੇ ਕੋਲ ਹੈ ਨਹੀਂ ਸੀ ਇੱਥੇ। ਉਹ ਚੈੱਕ ਕਰਦੇ ਪਏ।
ਟੋਟਲ ਨੁਕਸਾਨ ਕਿੰਨਾ ਹੋਇਆ ਜੀ?
ਉਹੀ ਇੱਕ 30, 35, 40 ਦੇ ਕਰੀਬ ਜੀ।
ਪੁਲਿਸ ਨੂੰ ਰਿਪੋਰਟ ਕਰਤੀ?
ਹਾਂਜੀ, ਕਰਤੀ ਜੀ।
ਕੀ ਕਹਿੰਦੇ ਪੁਲਿਸ ਵਾਲੇ ਜੀ?
ਉਹ ਕਹਿੰਦੇ ਵੈਰੀਫਿਕੇਸ਼ਨ ਕਰਦੇ ਆ। ਸਵੇਰੇ ਜਿੱਦਾਂ ਰਿਪੋਰਟ ਕੀਤੀ ਸੀ, ਆਏ ਸੀ, ਦੇਖ ਕੇ ਗਏ ਆ ਸਾਰਾ, ਫੋਟੋ ਖਿੱਚ ਕੇ ਲੈ ਗਏ ਸੀ, ਮੌਕਾ ਵਾਰਦਾਤ ਦੇਖ ਗਏ ਸੀ ਉਹ।
ਕੀ ਸਰ ਮੰਗ ਕੀ ਹੈ ਹੁਣ ਤੁਹਾਡੀ ਜੀ?
ਮੰਗ ਸਰ ਉਹੀ ਇਨਸਾਫ ਦਵਾਇਆ ਜਾਵੇ ਸਾਨੂੰ, ਜਿਹੜਾ ਜਿਹਨਾਂ ਨੇ ਕੀਤਾ ਹੈ ਫੜੇ ਜਾਣ ਉਹ ਤਾਂ ਕਿ ਜਾਣੀ ਅੱਗੇ ਤੋਂ ਇਹ ਕੰਮ ਨਾ ਕਰਨ ਉਹ ਵੀ।
ਜੀ, ਠੀਕ ਹੈ।
ਹਾਂਜੀ।